ਜਿੱਥੇ ਬਾਬਾ ਪੈਰ ਧਰੇ, ਪੂਜਾ ਆਸਣ ਥਾਪਣ ਸੋਆ।
ਵਾਹਿਗੁਰੂ, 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 ਵਾਹਿਗੁਰੂ।
ਇਹ ਉਹ ਪਵਿੱਤਰ ਸਥਾਨ। ਗੁਰੂ ਸਾਹਿਬ ਦਾ ਚਲਾਇਆ ਇਹ ਵੀਹ ਰੁਪਏ ਦਾ ਲੰਗਰ ਅੱਜ ਪੂਰੀ ਕਾਇਨਾਤ ਨੂੰ ਭੋਜਨ ਛਕਾ ਰਿਹਾ ਹੈ। ਇਸ ਤੋਂ ਪਹਿਲਾਂ ਕਦੇ ਨਹੀਂ ਸੀ ਹੋਇਆ ਕਿ ਕਿਸੇ ਨੇ ਮੁਫਤ ਦੇ ਵਿੱਚ ਅੰਨ ਖਵਾ ਦਿੱਤਾ ਹੋਵੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਖੇਤੀ ਕਾਨੂੰਨ ਰੱਦ ਹੋਣ ਦੀਆਂ ਮੁਬਾਰਕਾਂ। ਤੇ ਅਸੀਂ ਕਿਉਂਕਿ ਪਾਕਿਸਤਾਨ 'ਚ ਸੀਗੇ, ਇਸ ਵੇਲੇ gurdwara sacha sauda ਵਿਖੇ ਮੌਜੂਦ ਹਾਂ। ਪਹਿਲਾ ਲੰਗਰ ਹਾਲ ਦੁਨੀਆ ਦਾ, ਜਿੱਥੋਂ ਗੁਰੂ ਨਾਨਕ ਪਾਤਸ਼ਾਹ ਨੇ ਲੰਗਰ ਸ਼ੁਰੂ ਕੀਤਾ। ਔਰ ਮੇਰੇ ਨਾਲ ਜਗਰੂਪ ਸਿੰਘ ਹੈ, ਸਾਹਮਣੇ ਤੁਹਾਨੂੰ ਦਿਖਾਉਣੇ ਆ ਗੁਰੂ ਘਰ ਦੀਆਂ ਇਹ ਤਸਵੀਰਾਂ। ਇੱਥੋਂ ਪੂਰੀ ਦੁਨੀਆ ਕਿਵੇਂ ਇੱਕ ਸ਼- ਇੱਕ ਸ਼ਖਸ, ਇੱਕ ਵਿਅਕਤੀ ਕਿਵੇਂ ਪੂਰੀ ਦੁਨੀਆ ਬਦਲ ਸਕਦਾ ਹੈ, ਇਹ ਦੇਖੋ ਤੁਸੀਂ ਕਿ ਇਹ ਪਹਿਲਾ ਲੰਗਰ ਹਾਲ ਦੁਨੀਆ ਦਾ। ਹਾਲਾਂਕਿ ਇਹ ਬਾਅਦ ਚ ਬਣਾਈ ਹੈ ਬਿਲਡਿੰਗ, ਪਰ ਇਸ ਜਗ੍ਹਾ ਦੇ ਉੱਤੇ ਜਿਹੜਾ ਆਹ ਗੁਰੂ ਘਰ ਹੈ, ਇੱਥੋਂ ਗੁਰੂ ਸਾਹਿਬ ਨੇ ਸੱਚਾ ਸੌਦਾ ਕੀਤਾ। ਵੀਹ ਰੁਪਏ ਦਾ ਉਹ ਸੱਚਾ ਸੌਦਾ ਜੋ ਲੰਗਰ ਅੱਜ ਪੂਰੀ ਦੁਨੀਆ ਦੇ ਵਿੱਚ ਚੱਲਦਾ, ਔਰ ਕਿਸਾਨ ਅੰਦੋਲਨ ਦੇ ਵਿੱਚ ਵੀ ਇਸ ਲੰਗਰ ਦੀਆਂ ਚਰਚਾਵਾਂ ਦੁਨੀਆ 'ਚ ਰਹੀਆਂ। ਇਸ ਕਰਕੇ ਗੱਲ ਕਰ ਰਹੇ ਹਾਂ ਕਿ ਗੁਰੂ ਸਾਹਿਬ ਦਾ ਚਲਾਇਆ ਇਹ ਵੀਹ ਰੁਪਏ ਦਾ ਲੰਗਰ ਅੱਜ ਪੂਰੀ ਕਾਇਨਾਤ ਨੂੰ ਭੋਜਨ ਛਕਾ ਰਿਹਾ ਹੈ। ਇਸ ਤੋਂ ਪਹਿਲਾਂ ਕਦੇ ਨਹੀਂ ਸੀ ਹੋਇਆ ਕਿ ਕਿਸੇ ਨੇ ਮੁਫਤ ਦੇ ਵਿੱਚ ਅੰਨ ਖਵਾ ਦਿੱਤਾ ਹੋਵੇ। ਗੁਰੂ ਸਾਹਿਬ ਨੇ ਕੀਤਾ। ਔਰ ਦੇਖੋ ਕਿ ਕਿੰਨੀ ਖੂਬਸੂਰਤ ਇਹ ਬਿਲਡਿੰਗ, ਔਰ ਇੱਥੇ ਆ ਕੇ ਜਜ਼ਬਾਤ ਨੇ। ਗੁਰੂ ਸਾਹਿਬ ਦੇ ਉਸ ਫਲਸਫੇ ਨੂੰ ਅਸੀਂ ਚੇਤੇ ਕਰਦੇ ਹਾਂ। ਜੀ ਆਇਆਂ ਨੂੰ ਦਾ ਲੱਗਿਆ ਹੋਇਆ ਹੈ ਬੋਰਡ, ਔਰ ਸਾਹਮਣੇ ਲਿਖਿਆ gurdwara sacha sauda ਚੂਹੜਕਾਣਾ ਫਰੂਕਾਬਾਦ।
Guru Nanak Dev ji ਨੂੰ ਪਿਤਾ ਮਹਿਤਾ ਕਲਿਆਣ ਦਾਸ ਜੀ ਨੇ ਸੰਸਾਰਕ ਕਾਰ ਵਿਹਾਰ ਵਿੱਚ ਪਾਉਣ ਲਈ ਵੀਹ ਰੁਪਏ ਦਿੱਤੇ ਤੇ ਖਰਾ ਸੌਦਾ ਕਰਨ ਨੂੰ ਕਿਹਾ। ਗੁਰੂ ਜੀ ਭਾਈ ਮਰਦਾਨਾ ਜੀ ਨੂੰ ਲੈ ਕੇ ਜਦੋਂ ਚੂੜਕਾਨੇ ਪਹੁੰਚੇ, ਉੱਥੇ ਰੱਬ ਦੀ ਬੰਦਗੀ ਵਾਲੇ ਸ਼ਰਧਾਲੂਆਂ ਦੇ ਨਾਲ ਮੇਲ ਹੋਇਆ ਤੇ ਪਤਾ ਚੱਲਿਆ ਕਿ ਉਹ ਕਈ ਦਿਨ ਤੋਂ ਭੁੱਖੇ ਨੇ। ਗੁਰੂ ਜੀ ਨੇ ਪਿਤਾ ਵੱਲੋਂ ਦਿੱਤੇ ਵੀਹ ਰੁਪਏ ਦਾ ਲੰਗਰ ਤਿਆਰ ਕਰਕੇ ਭੁੱਖੇ ਸਾਧੂਆਂ ਨੂੰ ਛਕਾ ਕੇ ਖਰਾ ਸੌਦਾ ਕੀਤਾ ਤੇ ਸਿੱਖ ਧਰਮ ਵਿੱਚ ਲੰਗਰ ਦੀ ਪਰੰਪਰਾ ਕਾਇਮ ਕੀਤੀ। ਸੋ ਇਹ ਜਜ਼ਬਾਤ ਨੇ ਇਸ ਥਾਂ ਤੋਂ ਜਿੱਥੇ ਸਾਡੇ ਬਾਬੇ ਨਾਨਕ ਨੇ ਕੁੱਲ ਕਾਇਨਾਤ ਨੂੰ ਇਹ ਦੱਸਿਆ ਕਿ ਲੰਗਰ ਛਕਾਉਣਾ ਹੀ ਅਸਲ ਸੌਦਾ ਹੈ, ਸੱਚਾ ਸੌਦਾ ਇਹੀ ਹੈ। ਸੋ ਇਹ ਤੁਸੀਂ ਦਰਸ਼ਨ ਕਰ ਰਹੇ ਹੋ ਇਸ ਸਥਾਨ ਦੇ। ਔਰ ਸੰਗਤ ਜਿਹੜੀ ਹੈ ਇੱਥੇ ਸਿੰਧੀ ਭਾਈ ਬਹੁਤ ਵੱਡੀ ਤਾਦਾਦ 'ਚ ਇੱਥੇ ਆਉਂਦੇ ਨੇ, ਨਤਮਸਤਕ ਹੁੰਦੇ ਨੇ, ਸਿੰਧ ਤੋਂ ਆਉਂਦੇ ਨੇ। ਔਰ ਇਹ ਹੈ gurdwara sacha sauda. ਪੌੜੀਆਂ ਚੜ੍ਹ ਕੇ ਉੱਪਰ ਮਹਾਰਾਜ ਦਾ ਪ੍ਰਕਾਸ਼ ਹੈ। ਔਰ ਇਹ ਦੇਖੋ ਸੰਗਤ ਲੰਗਰ ਜਿਹੜੀ ਛਕ ਰਹੀ ਹੈ, ਬੱਚੇ ਨੇ। ਦੂਸਰੀ ਵਾਰ ਇੱਥੇ ਆਉਣ ਦਾ ਮੌਕਾ ਮਿਲਿਆ ਹੈ। ਔਰ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਉੱਪਰ ਜਾ ਕੇ ਵੀ ਤੁਹਾਨੂੰ ਦਿਖਾਉਣੇ ਆ। ਦੂਜੀ ਵਾਰ ਆਉਣ ਦਾ ਸਬੱਬ ਇੱਥੇ। ਜਗਰੂਪ ਸਿੰਘ ਜੀ, ਦੂਸਰੀ ਵਾਰ ਆ ਰਹੇ ਹੋ? ਤਾਂ ਉੱਪਰ ਦਰਸ਼ਨ ਕਰਾਉਣੇ ਆ ਸੰਗਤਾਂ ਨੂੰ, ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਆ।
ਵਾਹਿਗੁਰੂ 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 ਵਾਹਿਗੁਰੂ।
ਇਹ ਉਹ ਪਵਿੱਤਰ ਸਥਾਨ, ਦੁਨੀਆ ਦਾ ਪਹਿਲਾ ਲੰਗਰ ਹਾਲ, ਦੁਨੀਆ ਦਾ ਪਹਿਲਾ ਉਹ ਸਥਾਨ। ਵਾਹਿਗੁਰੂ ਵਾਹਿਗੁਰੂ।